ਬਲਜੀਤ ਸਿੰਘ ਦਾਦੂਵਾਲ ਬਠਿੰਡਾ ਪਹੁੰਚੇ। ਇਸ ਮੌਕੇ ਤੇ ਉਹਨਾਂ ਸ਼੍ਰੋਮਣੀ ਅਕਾਲੀ ਦਲ ਨੂੰ ਨਾ ਵੋਟ ਪਾਉਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਹੈ ਕਿ ਲੋਕ ਸਭਾ ਤੋਂ ਬਾਦਲਾਂ ਨੂੰ ਕੀਤਾ ਜਾਵੇ ਪਾਸੇ। ਉਹਨਾਂ ਕਿਹਾ ਕਿ ਬਾਦਲ ਪਰਿਵਾਰ ਨੇ ਸਭ ਤੋਂ ਵੱਧ ਸਿੱਖੀ ਦਾ ਘਾਣ ਕੀਤਾ ਹੈ, ਇਸ ਦੇ ਲਈ ਬਾਦਲ ਪਰਿਵਾਰ ਨੂੰ ਵੋਟਾਂ ਨਾ ਪਾਈਆਂ ਜਾਣ। ਸੋ ਬਲਜੀਤ ਸਿੰਘ ਦਾਦੂਵਾਲ ਬਠਿੰਡਾ ਪਹੁੰਚੇ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਨਾ ਪਾਉਣ ਦੀ ਲੋਕਾਂ ਨੂੰ ਅਪੀਲ ਕੀਤੀ ਹੈ। ਸੋ ਉਹਨਾਂ ਦੇ ਅਨੁਸਾਰ ਕਿ ਬਾਦਲ ਪਰਿਵਾਰ ਨੇ ਸਭ ਤੋਂ ਵੱਧ ਸਿੱਖੀ ਦਾ ਘਾਣ ਕੀਤਾ ਹੈ ਤੇ ਬਾਦਲ ਪਰਿਵਾਰ ਨੂੰ ਇੱਕ ਪਾਸੇ ਕਰ ਦਿੱਤਾ ਜਾਵੇ ਤੇ ਵੋਟਾਂ ਨਾ ਪਾਈਆਂ ਜਾਣ।
ਪਾਰਲੀਮੈਂਟ ਦੀਆਂ ਚੋਣਾਂ ਪੂਰੇ ਦੇਸ਼ ਵਿੱਚ ਹੋ ਰਹੀਆਂ ਨੇ। ਇੱਕ ਤਰੀਕ ਨੂੰ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਦੇ ਉੱਤੇ ਇਲੈਕਸ਼ਨ ਹੋ ਜਾ ਰਹੀ ਹੈ ਪਾਰਲੀਮੈਂਟ ਦੀ। ਮੈਂ ਅੱਜ ਬਠਿੰਡਾ ਦੇ ਵਿੱਚ ਵਿਸ਼ੇਸ਼ ਅਪੀਲ ਕਰਨ ਵਾਸਤੇ ਬਠਿੰਡਾ ਵਾਸੀਆਂ ਨੂੰ ਆਇਆ। ਬਠਿੰਡਾ ਵਾਸੀਆਂ ਦੀਆਂ ਵੋਟਾਂ ਨੇ, ਬਠਿੰਡਾ ਵਾਸੀਆਂ ਨੇ ਪਾਉਣੀਆਂ ਨੇ। ਮੇਰਾ ਫਰਜ਼ ਹੈ ਅਪੀਲ ਕਰਨਾ, ਜਿਵੇਂ ਮੈਂ ਪਿਛਲੇ ਸਮੇਂ ਮਨਪ੍ਰੀਤ ਸਿੰਘ ਬਾਦਲ ਬਾਰੇ ਅਪੀਲ ਕਰਕੇ ਗਿਆ ਸੀਗਾ ਕਿ ਬਠਿੰਡਾ ਵਾਸੀ ਇਹਨਾਂ ਬਾਦਲਾਂ ਨੂੰ ਭਜਾਓ, ਤਾਂ ਕਿ ਇਹਨਾਂ ਨੇ ਬਾਦਲਾਂ ਨੇ ਜਿਹੜਾ ਪੰਥ ਤੇ ਪੰਜਾਬ ਦਾ ਘਾਣ ਕੀਤਾ ਵਾ ਉਹ ਪੂਰਿਆ ਹੀ ਨਹੀਂ ਜਾ ਸਕਦਾ। ਤਾਂ ਬਠਿੰਡਾ ਵਾਸੀਆਂ ਨੇ ਅਪੀਲ ਨੂੰ ਪ੍ਰਵਾਨ ਕਰਕੇ ਮਨਪ੍ਰੀਤ ਸਿੰਘ ਬਾਦਲ ਨੂੰ ਭਜਾਇਆ। ਬਾਦਲ ਪਰਿਵਾਰ ਚਾਹੇ ਕਿਤੇ ਬੈਠਾ, ਕਾਂਗਰਸ 'ਚ ਬੈਠਾ, ਭਾਜਪਾ 'ਚ ਬੈਠਾ, ਅਕਾਲੀ ਦਲ 'ਚ ਬੈਠਾ, ਇਹ ਪੰਥ ਤੇ ਪੰਜਾਬ ਲਈ ਖਤਰਨਾਕ ਆ। ਲੰਬੀ ਹਲਕੇ ਤੋਂ ਲੰਬੀ ਦੇ ਲੋਕਾਂ ਨੇ, ਬਹਾਦਰ ਲੋਕਾਂ ਨੇ ਪ੍ਰਕਾਸ਼ ਸਿੰਘ ਬਾਦਲ ਜਿਹੜਾ ਪੰਜ ਵਾਰ ਦਾ ਚੀਫ ਮਿਨਿਸਟਰ ਸੀ ਉਹਨੂੰ ਹਰਾਇਆ। ਜ਼ਿੰਦਗੀ ਦੇ ਆਖਰੀ ਪੜਾਅ ਤੇ ਉਹ ਆਪਣੀ ਬਾਜੀ ਹਾਰ ਕੇ ਫਿਰ ਜਹਾਨ ਤੋਂ ਕੂਚ ਕੀਤਾ। ਇਸੇ ਤਰ੍ਹਾਂ ਮੈਂ ਕਹਿਣਾ ਚਾਹੁੰਦਾ ਕਿ ਪੰਥ ਦੀਆਂ ਪੰਥਕ ਸੰਸਥਾਵਾਂ, ਪੰਥ ਤੇ ਪੰਜਾਬ ਨੂੰ ਜੇ ਬਚਾਉਣਾ ਤਾਂ ਬਾਦਲ ਪਰਿਵਾਰ ਨੂੰ ਸੱਤਾ 'ਚੋਂ ਪਰੇ ਕਰਨਾ ਬਹੁਤ ਜ਼ਰੂਰੀ ਹੈ। ਸਾਡੀਆਂ ਸ਼੍ਰੋਮਣੀ ਸੰਸਥਾਵਾਂ, ਚਾਹੇ ਸ਼੍ਰੋਮਣੀ ਕਮੇਟੀ ਹੈ, ਸ਼੍ਰੋਮਣੀ ਅਕਾਲੀ ਦਲ ਆ, ਉਹਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਇਹ ਬਾਦਲ ਪਰਿਵਾਰ ਨੇ ਕੀਤਾ। ਦਸ ਸਾਲ ਦਾ ਲਗਾਤਾਰ ਰਾਜ ਰਿਹਾ। ਇਹਨਾਂ ਦੇ ਰਾਜ ਵਿੱਚ land mafia, sand mafia, transport mafia, ਇਸੇ ਤਰ੍ਹਾਂ ਕੇਬਲ ਮਾਫੀਆ, ਡਰੱਗ ਮਾਫੀਆ ਇਹਨਾਂ ਦੇ ਰਾਜ 'ਚ ਪ੍ਰਫੁੱਲਤ ਹੋਇਆ ਔਰ ਬਰਗਾੜੀ ਬੇਅਦਬੀ ਕਾਂਡ ਵਾਪਰਿਆ। ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ, ਸੌਦਾ ਸਾਧ ਨੇ ਸਵਾਂਗ ਰਚਿਆ, ਮੁਕੱਦਮਾ ਦਰਜ ਹੋਇਆ, ਪਰ ਇਹਨਾਂ ਨੇ ਸੌਦਾ ਸਾਧ ਦਾ ਮੁਕੱਦਮਾ ਰੱਦ ਕੀਤਾ ਔਰ ਕੋਰਟ ਦੇ ਵਿੱਚੋਂ ਉਹਨੂੰ ਜਿਹੜਾ ਸੀ ਬਚਾਇਆ ਔਰ ਮਾਫੀਨਾਮਾ ਜਿਹੜਾ ਸੀਗਾ ਉਹ ਦਵਾਇਆ ਅਕਾਲ ਤਖਤ ਸਾਹਿਬ ਤੋਂ। ਜਿਸ ਅਕਾਲ ਤਖਤ ਦੇ ਹੁਕਮਨਾਮੇ ਤੇ ਪਹਿਰਾ ਦਿੰਦਿਆਂ ਸਿੱਖ ਸੰਗਤਾਂ ਨੇ ਸ਼ਹਾਦਤਾਂ ਵੀ, ਭਾਈ ਕਮਲਜੀਤ ਸਿੰਘ ਸੁਨਾਮ ਦੀ ਸ਼ਹਾਦਤ ਹੋਈ, ਉਸ ਅਕਾਲ ਤਖਤ ਦੇ ਹੁਕਮਨਾਮੇ ਨੂੰ ਇਸ ਬਾਦਲ ਪਰਿਵਾਰ ਨੇ ਪਿੱਠ ਦਿੱਤੀ। ਸ਼੍ਰੋਮਣੀ ਸੰਸਥਾਵਾਂ ਨੂੰ ਰਖੇਲਾਂ ਦੀ ਤਰ੍ਹਾਂ ਵਰਤਿਆ, ਜਥੇਦਾਰਾਂ ਨੂੰ ਨੌਕਰਾਂ ਵਾਂਗੂ ਇਹਨਾਂ ਨੇ ਵਰਤਿਆ। ਇਹਨਾਂ ਦਾ ਜਿਹੜਾ ਹੈਗਾ ਪੰਥ ਦੀ ਸਿਆਸਤ ਤੋਂ ਪਾਸੇ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਕਰੇ, ਤੇ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਬੁਲੰਦੀਆਂ ਵੱਲ ਜਾਵੇ, ਤਾਂ ਬਾਦਲ ਪਰਿਵਾਰ ਨਾਲ ਸੱਤਾ ਤੋਂ ਪਾਸੇ ਹੋਣਾ ਬਹੁਤ ਜ਼ਰੂਰੀ ਆ। ਬਠਿੰਡੇ ਹਲਕੇ ਦੇ ਵਿੱਚ ਜਿਹੜੀ ਇਹ ਕਸਰ ਆ ਬਠਿੰਡਾ ਵਾਸੀਆਂ ਨੇ ਪੂਰੀ ਕਰਨੀ ਹੈ ਕਿ ਇੱਥੋਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਹਰਾਉਣਾ ਜਿਹੜਾ ਉਹ ਬਹੁਤ ਜ਼ਰੂਰੀ ਹੈ। ਜਿਹੜਾ ਵੀ ਉਮੀਦਵਾਰ ਉਹਨੂੰ ਜਿਤਾ ਸਕਦਾ, ਚਾਹੇ ਉਹ ਗੁਰਮੀਤ ਸਿੰਘ ਖੁੱਡੀਆਂ, ਚਾਹੇ ਉਹ ਜੀਤ ਮਹਿੰਦਰ ਸਿੰਘ ਸਿੱਧੂ ਆ, ਚਾਹੇ ਉਹ ਬੀਬੀ ਪਰਮਪਾਲ ਕੌਰ ਆ, ਜਿਹੜਾ ਵੀ ਉਮੀਦਵਾਰ ਜਿਤਾ ਸਕਦਾ, ਆ ਜਿੱਤ ਸਕਦਾ, ਉਹਦਾ ਸਮਰਥਨ ਕਰਕੇ ਸੋ ਬੀਬਾ ਹਰਸਿਮਰਤ ਕੌਰ ਨੂੰ ਹਰਾਇਆ ਜਾਵੇ।